ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਬੱਚਿਆਂ ਨੂੰ ਬਹੁਤ ਬਹੁਤ ਪਿਆਰ ਮੇਰੇ ਵੱਲੋਂ। ਐਰਕੀ ਸਾਡੇ ਤੋਂ ਵੀਡੀਓ ਲੇਟ ਹੋ ਗਈ ਆ ਪਾਉਣ ਦੇ ਵਿੱਚ, ਕਿਉਂਕਿ ਇੱਥੇ ਮੈਂ ਇੰਡੀਆ ਜਦੋਂ ਦੀ ਆਈ ਆ ਨਾ, ਬੜੇ ਕੋਈ ਨਾ ਕੋਈ ਫੰਕਸ਼ਨ ਮੈਨੂੰ ਆਇਆ ਰਹਿੰਦਾ ਵਾ। ਕੋਈ ਵਿਆਹ ਆ ਗਿਆ ਈ, ਕੋਈ ਕਿਤੇ ਚਲੇ ਗਈ। ਹੁਣ ਮੈਂ ਘਰ ਵਿੱਚ ਮਿਸਤਰੀ ਆਪਣੇ ਲਾਏ ਹੋਏ ਆ, ਕਿਉਂਕਿ ਮੇਰੇ ਘਰ ਦੀ ਹਾਲਤ ਥੋੜੀ ਜਿਹੀ ਨਾ ਰੈਨੋਵੇਸ਼ਨ ਕਰਾਉਣ ਵਾਲੀ ਸੀਗੀ ਤੇ ਮੈਂ ਮਿਸਤਰੀ ਲਾਏ ਹੋਏ ਆ, ਇਸ ਕਰਕੇ ਨਾ ਮੈਂ ਲੇਟ ਹੋ ਗਈ। ਫਿਰ ਅੱਜ ਮੈਂ ਸੋਚਿਆ ਵੀ ਆਪਾਂ ਨਾ ਵੀਡੀਓ ਪਾਉਣੇ ਇੱਕ ਵੀਡੀਓ ਮੈਂ।
ਆਂਟੀ, ਇੱਕ ਗੱਲ ਦੱਸੋ, ਤੁਸੀਂ ਅੱਜ ਲੈ ਕੇ ਕੀ ਬੈਠੇ ਹੋ?
ਹਾਂਜੀ,
ਸਾਨੂੰ ਵੀ ਦੱਸੋ ਤੁਸੀਂ ਇਹਦੇ ਬਾਰੇ ਵਿੱਚ।
ਇਹ ਮੈਂ ਨਾ ਲੈ ਕੇ ਤੈਨੂੰ ਦੱਸਣ ਲੱਗੀ ਅੱਜ ਵੀ ਇਹ ਮੈਂ ਸ਼ੂਗਰ ਵਾਸਤੇ ਦੱਸਣ ਲੱਗੀ ਆ ਤੇ ਜਿਨ੍ਹਾਂ ਨੂੰ ਸ਼ੂਗਰ ਆ, ਕਿਉਂਕਿ ਮੈਨੂੰ ਨਾ ਸ਼ੂਗਰ ਬਹੁਤ ਸੀਗੀ ਤੇ ਜਦੋਂ ਮੈਂ ਉੱਥੋਂ ਆਪਣੇ ਕੈਨੇਡਾ ਤੋਂ ਆਈ ਆ ਨਾ, ਮੇਰੀ ਸ਼ੂਗਰ ਇੱਥੇ ਆਣ ਕੇ ਥੋੜੀ ਜਿਹੀ ਵਧਣ ਹੀ ਲੱਗ ਪਈ।
ਓਕੇ।
ਤੇ ਮੈਨੂੰ ਹੁਣ ਕਿਸੇ ਨੇ ਦੱਸਿਆ ਵੀ ਸਾਡੇ ਘਰ ਪ੍ਰਾਹੁਣਾ ਕੋਈ ਆਇਆ ਤੇ ਉਹਨੇ ਮੈਨੂੰ ਦੱਸਿਆ ਵੀ ਤੁਸੀਂ ਨਾ ਨਿੰਮ ਦੀਆਂ ਪੱਤੀਆਂ ਤੁਸੀਂ ਪੰਜ ਖਾਇਆ ਕਰੋ ਰੋਜ਼ ਦੀਆਂ।
ਅੱਛਾ। ਹੂੰ।
ਤੇ ਮੈਂ ਆਖਿਆ ਵੀ ਨਿੰਮ ਦੀਆਂ ਪੱਤੀਆਂ ਕੌੜੀਆਂ ਬਹੁਤ ਹੁੰਦੀਆਂ ਵਾ, ਵੀ ਮੇਰੇ ਕੋਲ ਨਹੀਂ ਖਾਧੀਆਂ ਜਾਣੀਆਂ।
ਅੱਛਾ। ਹਾਂਜੀ ਹਾਂਜੀ।
ਤੇ ਫਿਰ ਮੈਂ ਨਾ ਆਖਿਆ ਵੀ ਮੈਨੂੰ ਕਿਸ ਤਰ੍ਹਾਂ ਪੀ ਪੀਤਾ ਜਾਵੇ। ਫਿਰ ਮੈਂ ਨਾ ਇਹਨਾਂ ਨੂੰ, ਮੇਰੇ ਦਿਮਾਗ ਨੇ ਕੰਮ ਕੀਤਾ ਵੀ ਮੈਂ ਨਾ ਇਹਨਾਂ ਪੱਤੀਆਂ ਨੂੰ ਉਬਾਲ ਕੇ ਤੇ ਫਿਰ ਮੈਂ ਇਹਦਾ ਜੂਸ ਬਣਾ ਲੈਂਦੀ ਆ ਤੇ ਫਿਰ ਆਪਾਂ ਇਹ ਪੀਆ ਕਰਦੇ ਆ।
ਹੂੰ। ਅੱਛਾ।
ਹੁਣ ਮੈਂ ਇੰਨੇ ਬੜੇ ਨਿੰਮ ਦੇ ਪੱਤੇ ਲਏ ਆ, ਹੁਣ ਮੈਂ ਤਿੰਨ ਗਲਾਸ ਪਾਣੀ ਦੇ ਪਾਉਣੇ ਆ।
ਅੱਛਾ। ਹੂੰ। ਅੱਛਾ ਜੀ।
ਤਿੰਨ ਗਲਾਸ ਪਾਣੀ ਦੇ ਪਾ ਕੇ ਤੇ ਇਹਨਾਂ ਨੂੰ ਮੈਂ ਗੈਸ ਤੇ ਰੱਖ ਦੇਣਾ ਵਾ। ਫਿਰ ਇਹਨੂੰ ਵਿੱਚ ਮੈਂ ਪਾ ਦੇਣਾ ਵਾ ਤੇ ਜਦੋਂ ਡੇਢ ਗਲਾਸ ਰਹਿ ਗਿਆ ਨਾ ਪਾਣੀ ਦਾ, ਤੇ ਫਿਰ ਆਪਾਂ ਇਹਨਾਂ ਨੂੰ ਗੈਸ ਨੂੰ ਬੰਦ ਕਰ ਦੇਣਾ ਵਾ।
ਹੂੰ। ਅੱਛਾ ਜੀ। ਅੱਛਾ, ਪਾਣੀ ਅੱਧਾ ਹੋ ਜਾਣਾ ਚਾਹੀਦਾ।
ਅੱਧਾ, ਹਾਂ ਅੱਧਾ। ਫਿਰ ਇਹਨੂੰ ਜਦੋਂ ਠੰਡਾ, ਬਿਲਕੁਲ ਠੰਡਾ ਹੋ ਗਿਆ, ਫਿਰ ਇਹਨੂੰ ਪੁਣ ਲੈਣਾ ਆਪਾਂ ਤੇ ਪੁਣ ਕੇ ਆਪਾਂ ਤੇ ਇਹਨਾਂ ਨੂੰ ਇੱਕ ਬੋਤਲ 'ਚ ਪਾ ਲੈਣਾ ਵਾ।
ਹਾਂ। ਠੀਕ ਹੈ ਜੀ।
ਤੇ ਇਹਨੂੰ ਮੁੜ ਕੇ ਸਵੇਰੇ ਉੱਠ ਕੇ ਰੋਜ਼ ਜਦੋਂ ਆਪਾਂ ਕੋਈ ਚੀਜ਼ ਖਾਣੀ ਆ, ਜਿਸ ਤਰ੍ਹਾਂ ਸਵੇਰੇ ਆਪਾਂ ਚਾਹ ਪੀਂਦੇ ਆ ਜਾਂ ਕੋਈ ਹੋਰ ਚੀਜ਼ ਖਾਧੀ ਆ, ਇਹਨੂੰ ਪੰਜਾਂ ਮਿੰਟਾਂ ਬਾਅਦ, ਉਸੇ ਵੇਲੇ ਪੰਜਾਂ ਮਿੰਟਾਂ ਬਾਅਦ ਦੋ ਘੁੱਟਾਂ ਪੀ ਲੈਣੀਆਂ, ਜ਼ਿਆਦਾ ਨਹੀਂ ਪੀਣਾ, ਕੌੜਾ ਬਹੁਤ ਹੁੰਦਾ ਵਾ।
ਹਾਂਜੀ। ਹਾਂਜੀ ਹਾਂਜੀ। ਅੱਛਾ, ਕੁਝ ਖਾਣ ਦੇ ਬਾਅਦ।
ਹਾਂ, ਪੰਜ ਮਿੰਟ, ਕਿਉਂਕਿ ਸ਼ੂਗਰ ਵਧੇ ਨਾ।
ਹਾਂਜੀ ਹਾਂਜੀ, ਠੀਕ ਹੈ ਜੀ।
ਪੰਜ ਮਿੰਟ ਬਾਅਦ ਆਪਾਂ ਦੋ ਘੁੱਟਾਂ, ਵੱਧ ਤੋਂ ਵੱਧ ਦੋ ਹੀ ਘੁੱਟਾਂ, ਵੈਸੇ ਕੌੜਾ ਹੁੰਦਾ ਜ਼ਿਆਦਾ ਕੌੜਾ, ਦੋ ਹੀ ਘੁੱਟਾਂ ਪੀਣੀਆਂ ਵਾ। ਤੇ ਦੋ ਘੁੱਟਾਂ ਪੀ ਕੇ ਤੇ ਮੁੜ ਕੇ ਮੂੰਹ ਦੇ ਵਿੱਚ ਥੋੜੀ ਜਿਹੀ ਸ਼ੱਕਰ ਪਾ ਲੈਣੀ ਆ, ਵੀ ਮੂੰਹ ਕੌੜਾ ਹੋਇਆ ਹੁੰਦਾ ਨਾ, ਤੇ ਸ਼ੱਕਰ ਪਾ ਲੈਣੀ ਆ।
ਅੱਛਾ ਜੀ। ਹਾਂਜੀ ਹਾਂਜੀ।
ਤੇ ਫਿਰ ਇਹ ਨਾ ਰੋਜ਼ਾਨਾ ਤੁਸੀਂ ਪੀਓ, ਅੱਟਾਂ ਨੂੰ ਅੱਠਾਂ ਦਿਨਾਂ ਬਾਅਦ ਪਤਾ ਚੱਲ ਜੂਗਾ ਵੀ ਇਹ ਕਿੰਨਾ ਫਾਇਦੇਮੰਦ ਆ। ਕਿਉਂਕਿ ਮੇਰੀ ਜਦੋਂ ਹੁਣ ਮੈਂ ਪੀਣ ਲੱਗੀ ਆ ਨਾ, ਮੈਂ ਇੱਕ ਦਿਨ ਸ਼ੂਗਰ ਚੈੱਕ ਕਰਾਈ ਤੇ ਮੇਰੀ ਤਿੰਨ ਸੌ ਸੀਗੀ ਤੇ ਮੈਂ ਸਗੋਂ ਘਬਰਾ ਗਈ, ਮੈਂ ਕਿਹਾ ਹਾਏ ਮੇਰੀ ਤਿੰਨ ਸੌ ਸ਼ੂਗਰ ਹੋ ਗਈ ਆ, ਹੁਣ ਮੈਂ ਕੀ ਕਰੂੰਗੀ।
ਅੱਛਾ ਜੀ।
ਫਿਰ ਮੈਂ ਨਾ ਜਦੋਂ ਮੈਨੂੰ ਕਿਸੇ ਨੇ ਦੱਸਿਆ ਨਾ ਵੀ ਇਹਦੇ ਪੱਤੀਆਂ ਦੇ ਤੂੰ ਪਾਣੀ ਬਣਾ ਲਿਆ ਕਰ ਜੂਸ, ਫਿਰ ਮੈਂ ਪੀਣ ਲੱਗੀ।
ਹਾਂਜੀ।
ਤੇ ਫਿਰ ਮੈਂ ਜਦੋਂ ਨਾ ਦੋ ਦਿਨ ਪੀ ਕੇ ਤੇ ਮੈਂ ਫਿਰ ਗਈ ਚੈੱਕ ਕਰਾਉਣ ਡਾਕਟਰ ਕੋਲੋਂ, ਫਿਰ ਮੇਰੀ ਆਈ ਦੋ ਸੌ ਸੱਠ, ਦੋ ਸੌ ਸੱਠ ਆਈ।
ਹੂੰ। ਹੂੰ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਫਿਰ ਮੈਂ ਨਾ ਆਖਿਆ, ਮੈਂ ਚੱਲ ਅੱਗੇ ਨੂੰ ਘਟੀ ਆ। ਫਿਰ ਮੈਂ ਦੋ ਤਿੰਨ ਦਿਨ ਫਿਰ ਪੀਤਾ ਪਾਣੀ ਤੇ ਉਸ ਤੋਂ ਬਾਅਦ ਫਿਰ ਮੇਰੀ ਆਈ ਇੱਕ ਸੌ ਅੱਸੀ।
ਹੂੰ। ਹਾਂ। ਬਹੁਤ ਵਧੀਆ ਆਂਟੀ ਜੀ, ਬਹੁਤ ਵਧੀਆ ਨੁਸਖਾ ਹੈ ਤਾਂ ਫਿਰ।
ਹਾਂ, ਇੱਕ ਸੌ ਅੱਸੀ ਆਈ। ਤੇ ਹੁਣ ਮੈਂ ਕੱਲ ਜਦੋਂ ਸ਼ਾਮ ਨੂੰ ਫਿਰ ਕਰਾਈ ਡਾਕਟਰ ਕੋਲੋਂ, ਹੁਣ ਪਤਾ ਕਿੰਨੀ ਮੇਰੀ ਰਾਈਟ, ਬਿਲਕੁਲ ਰਾਈਟ ਆਈ ਇੱਕ ਸੌ ਨੌ।
ਹਾਂ।
ਬਹੁਤ ਵਧੀਆ ਹੈ, ਤਾਂ ਬਹੁਤ ਵਧੀਆ ਚੀਜ਼ ਹੈ ਫਿਰ ਤਾਂ ਆਂਟੀ ਇਹ।
ਹਾਂ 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 ਇੱਕ ਸੌ ਨੌਂ ਆਈ ਤੇ ਮੈਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੋਈ, ਮੈਂ ਕਿਹਾ ਇਹ ਦਵਾਈਆਂ ਨਾਲੋਂ ਤੇ ਇਹ ਫਾਇਦਾ ਜ਼ਿਆਦਾ ਕਰਨ ਡਿਆ ਵਾ।
ਬਿਲਕੁਲ ਬਿਲਕੁਲ, ਸਭ ਤੋਂ ਵਧੀਆ ਚੀਜ਼।
ਉਸ ਤਰ੍ਹਾਂ ਮੈਂ ਤੇ ਸ਼ੂਗਰ ਦੀ ਗੋਲੀ ਵੀ ਲੈਂਦੀ ਰਹੀ, ਮੈਂ ਉਹ ਬੰਦ ਨਹੀਂ ਕੀਤੀ।
ਹਾਂਜੀ ਹਾਂਜੀ ਹਾਂਜੀ।
ਇੱਕ ਸਵੇਰੇ, ਇੱਕ ਮੈਂ ਰਾਤ ਨੂੰ ਸ਼ੂਗਰ ਦੀ ਗੋਲੀ ਲੈਂਦੀ ਆ ਤੇ ਮੈਨੂੰ ਇੰਨਾ ਕੁ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਅੱਜ ਕੱਲ ਨਾ ਵੇਖੋ ਸਾਰੇ ਜਿਸ ਤਰ੍ਹਾਂ ਆਪਣੀਆਂ ਫੈਮਲੀਆਂ ਵਾ, ਹਰ ਇੱਕ ਦੀ ਫੈਮਿਲੀ ਵਿੱਚ ਇੱਕ ਦੋ ਬੰਦਿਆਂ ਨੂੰ ਸ਼ੂਗਰ ਹੈਗੀ ਹੈਗੀ ਆ।
ਹੂੰ। ਹਾਂਜੀ ਹਾਂਜੀ, ਅੱਜ ਕੱਲ੍ਹ ਆਂਟੀ ਜੀ ਛੋਟੇ ਬੱਚਿਆਂ ਨੂੰ ਵੀ ਬਤੇ ਬਥੇਰੀ ਸ਼ੂਗਰ ਹੋ ਰਹੀ ਹੈ।
ਹਾਂ, ਬੱਚਿਆਂ ਨੂੰ ਹੋ ਰਹੀ ਆ।
ਹਾਂ, ਬੱਚਿਆਂ ਨੂੰ ਵੀ ਦੇ ਸਕਦੇ ਆ।
ਤੇ ਬੱਚਿਆਂ ਨੂੰ ਬੱਚਿਆਂ ਨੂੰ ਇੱਕ ਘੁੱਟ ਦੇ ਦਿਓ, ਹਨਾ, ਬੱਚਿਆਂ ਨੂੰ ਇੱਕ ਘੁੱਟ ਦੇ ਦਿਓ।
ਓਕੇ। ਹਾਂਜੀ।
ਤੇ ਇਸ ਕਰਕੇ ਮੈਂ ਕਿਹਾ ਵੀ ਜੇ ਮੈਨੂੰ ਮੇਰਾ ਭਲਾ ਹੋ ਗਿਆ ਵਾ ਤੇ ਮੈਂ ਸਾਰਿਆਂ ਨੂੰ ਦੱਸਾਂ, ਸਾਰਿਆਂ ਨੂੰ ਮੈਂ ਸ਼ੇਅਰ ਕਰਦੀ ਆ ਵੀ ਤੁਸੀਂ ਵੀ ਪੀ ਕੇ ਵੇਖੋ ਤੇ ਸ਼ੂਗਰ ਦੀ ਬਿਮਾਰੀ ਬਹੁਤ ਘੱਟ ਜਾਂਦੀ ਇਹਦੇ ਨਾਲ।
ਹੂੰ। ਬਹੁਤ ਵਧੀਆ ਹੈ।
ਤੇ ਇਸ ਕਰਕੇ ਨਾ ਮੈਂ ਇਹ ਹੁਣ ਮੈਂ ਮੈਂ ਪੱਤੇ ਜਿਹੜੇ ਆ ਮੈਂ ਇਕੱਠੇ ਕਰਕੇ ਲਿਆਂਦੇ ਉੱਥੋਂ ਆਪਣੇ ਨਿੰਮ ਤੋਂ ਤੋੜ ਕੇ, ਤੇ ਮੈਂ ਕਿਹਾ ਚੱਲ ਹੁਣ ਇਹਨਾਂ ਨੂੰ ਮੈਂ ਬਾਲਣਾ ਸੀਗਾ ਹੁਣ, ਕਿਉਂਕਿ ਪਹਿਲੀ ਬੋਤਲ ਮੇਰੀ ਖਤਮ ਹੋ ਚੁੱਕੀ ਆ।
ਹੂੰ ਹੂੰ। ਅੱਛਾ ਜੀ।
ਤੇ ਹੁਣ ਮੈਂ ਕਿਹਾ ਇਹਨਾਂ ਨੂੰ ਮੈਂ ਨਾ ਬਾਲ ਕੇ ਤੇ ਇਹਨਾਂ ਨੂੰ ਮੈਂ ਫਿਰ ਹੁਣ ਠੰਡਾ ਕਰਕੇ ਤੇ ਫਿਰ ਮੈਂ ਬੋਤਲ ਦੇ ਵਿੱਚ ਪਾ ਲੈਣਾ ਵਾ।
ਹੂੰ। ਹਾਂ, ਅੱਛਾ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦੀ ਆ ਵੀ ਜਦੋਂ ਤੁਸੀਂ ਇਹ ਪਾਣੀ ਪੀਣਾ ਸ਼ੁਰੂ ਕਰੋਗੇ, ਤੁਸੀਂ ਰੋਜ਼ ਪਹਿਲਾਂ ਦੋ ਤਿੰਨ ਘੁੱਟਾਂ, ਮੈਂ ਤੁਹਾਨੂੰ ਦੱਸਿਆ ਨਾ, ਜਦੋਂ ਤੁਹਾਡੀ ਬਿਲਕੁਲ ਸ਼ੂਗਰ ਰਾਈਟ ਹੋ ਗਈ ਫਿਰ ਤੁਸੀਂ ਇੱਕ ਘੁੱਟ ਕਰ ਦੇਣਾ ਵਾ, ਕਿਉਂਕਿ ਚੱਲ ਇੱਕ ਘੁੱਟ ਕਰ ਦੋਗੇ ਨਾ, ਫਿਰ ਪਿੱਛੋਂ ਹਫਤਾ ਤੁਸੀਂ ਛੱਡ ਵੀ ਸਕਦੇ ਜੋ। ਤੇ ਬਸ ਇੰਨਾ ਖਿਆਲ ਜ਼ਰੂਰ ਤੁਸੀਂ ਰੱਖਣਾ ਵਾ। ਤੇ ਮੈਂ ਕਿਹਾ ਚੱਲ ਹੁਣ ਆਪਾਂ ਸਾਰਿਆਂ ਨਾਲ ਸ਼ੇਅਰ ਕਰ ਲਿਆ ਵਾ, ਤੇ ਤੁਸੀਂ ਵੱਧ ਤੋਂ ਵੱਧ ਇਹਨਾਂ ਜੂਸ ਨੂੰ ਬਣਾ ਕੇ ਪੀਓ, ਤੁਹਾਡੀ ਸ਼ੂਗਰ ਘਟੂਗੀ।
ਹੂੰ।
ਤੇ ਆਪਦੀ ਆਂਟੀ ਨੂੰ ਵੱਧ ਤੋਂ ਵੱਧ ਕਮੈਂਟ ਦਿਆ ਕਰੋ, ਮੇਰੇ ਨਾਲ ਸ਼ੇਅਰ ਮੇਰੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੇ ਮੈਂ ਤੁਹਾਡੇ ਮੇਰੇ ਵੱਲੋਂ ਤੁਹਾਨੂੰ ਫੇਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਪਿਆਰ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਜਰੂਰ ਮੈਨੂੰ ਕਮੈਂਟ ਕਰਿਓ, ਕਿਉਂਕਿ ਮੈਨੂੰ ਤੁਹਾਡੇ ਕਮੈਂਟਾਂ ਦੀ ਬਹੁਤ ਜ਼ਰੂਰਤ ਆ। ਤੇ ਤੁਸੀਂ ਇਹ ਨਾ ਕਿਹੋ ਵੀ ਆਂਟੀ ਹੁਣ ਜਾ ਕੇ ਇੰਡੀਆ ਗਈ ਆ ਤੇ ਇੰਡੀਆ ਜਾ ਕੇ ਵੀਡੀਓ ਪਾਉਣੋਂ ਹਟ ਗਿਆ, ਕਿਉਂਕਿ ਥੋੜਾ ਜਿਹਾ ਮੇਰੇ ਕੋਲ ਟਾਈਮ ਮੇਰਾ ਨਹੀਂ ਲੱਗ ਰਿਹਾ। ਤੇ ਇਸ ਕਰਕੇ ਨਾ ਹੁਣ ਮੈਂ ਵਿਹਲੀ ਹੋ ਜਾਣਾ। ਹੁਣ ਮਿਸਤਰੀ ਲਾਏ ਹੋਏ ਮੇਰੇ ਘਰ ਵਿੱਚ, ਮਿਸਤਰੀ ਕਿੱਧਰ ਦਸ ਕੁ ਦਿਨ ਦਾ ਮੇਰਾ ਕੰਮ ਰਹਿ ਗਿਆ। ਜਦੋਂ ਦਸ ਦਿਨ ਦਾ ਕੰਮ ਖਤਮ ਹੋ ਗਿਆ ਫਿਰ ਆਪਾਂ ਵਿਹਲੇ ਹੋ ਜਾਣਾ ਵਾ, ਤੇ ਫਿਰ ਉਸ ਤੋਂ ਬਾਅਦ ਆਪਾਂ ਵੀਡੀਓ ਪਾਇਆ ਕਰਨਾ ਵਾ। ਤੇ ਚਲੋ ਮੇਰੇ ਵੱਲੋਂ ਫਿਰ ਦੁਬਾਰਾ ਖੁਸ਼ ਰਹੋ ਬੱਚਿਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।